ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਅਜਨਾਲੇ ਹਲਕੇ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਨੇ ਆਮ ਲੋਕਾਂ ਦਾ ਜਿਹੜਾ ਜੀਵਨ ਅਸਤ ਵਿਅਸਤ ਕਰ ਦਿੱਤਾ ਹੈ। ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਇਹਨਾਂ ਹੜ੍ਹਾਂ ਦੇ ਵਿੱਚ ਜਿਹੜੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਮਦਦ ਕਰਨ ਵਾਸਤੇ ਪੁੱਜੇ ਆ। ਅੱਜ ਅਸੀਂ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਵੱਲੋਂ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਇਹਨਾਂ ਗਿੱਲ ਪਿੰਡ ਦੇ ਜਿਹੜੇ ਡੇਰੇ ਆ, ਉੱਥੇ ਪੁੱਜੇ ਆ, ਗਿੱਲਾਂ ਵਾਲੀ। ਤੇ ਇਹਨਾਂ ਦੇ ਇੱਥੇ ਬਾਪੂ ਸੂਰਤੀ ਸਿੰਘ ਜੀ ਹੈ ਤੇ ਇਹ ਇਹਨਾਂ ਦੇ ਮੇਨ ਹੈ, ਬਾਪੂ ਦਲੀਪ ਸਿੰਘ ਦਾ ਡੇਰਾ ਵੱਜਦਾ। ਇੱਥੇ ਤਕਰੀਬਨ ਤਕਰੀਬਨ 17-18 ਡੇਰੇ ਆ। ਇਹਨਾਂ ਡੇਰਿਆਂ ਦੇ ਵਿੱਚ ਤਕਰੀਬਨ ਤਕਰੀਬਨ 8-8, 9-9 ਫੁੱਟ ਪਾਣੀ ਚੜ੍ਹ ਗਿਆ। ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈਆਂ ਦੇ ਘਰ ਢਹਿ ਗਏ, ਕਣਕ ਖਰਾਬ ਹੋ ਗਈ, ਲੀੜੇ ਕੱਪੜੇ, ਬੱਚਿਆਂ ਦੇ ਬੈਗ, ਕੁਛ ਨਹੀਂ ਬਚਿਆ ਇਹਨਾਂ ਕੋਲ। ਸੋ ਮੇਰੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਮੇਨ ਰੋਡ ਤੇ ਆਉਂਦੇ ਆ ਤੇ ਮੇਨ ਰੋਡ ਦੇ ਉੱਤੇ ਤੁਹਾਨੂੰ ਪਤਾ ਹੀ ਜੋ ਕੁਝ ਚੱਲ ਰਿਹਾ। ਆਪਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰੀਏ, ਆਪਾਂ ਗਰਾਊਂਡ ਜ਼ੀਰੋ ਤੇ ਆਈਏ, ਗਰਾਊਂਡ ਜ਼ੀਰੋ ਤੇ ਆ ਕੇ ਇਹਨਾਂ ਪਰਿਵਾਰਾਂ ਤੇ ਆਪ ਅਪਰੋਚ ਕਰੀਏ। ਹੁਣ ਇਹ ਜਿਹੜੇ ਡੇਰੇ ਆ, ਇਹ ਰੋਡ ਤੋਂ ਤਕਰੀਬਨ ਤਕਰੀਬਨ 6-6 ਕਿਲੋਮੀਟਰ ਦੂਰ ਹੈ। ਇੱਥੇ ਕੋਈ ਵੀ ਨਹੀਂ ਆ ਰਿਹਾ। ਇਹਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ, ਇਹਨਾਂ ਦੇ ਘਰ ਡਿੱਗਣ ਵਾਲੇ ਆ। ਸੋ ਇਸ ਕਰਕੇ ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਦਮਦਮੀ ਟਕਸਾਲ ਵੱਲੋਂ ਕੈਂਪ ਲਾ ਦਿੱਤਾ ਉੱਥੇ। ਸੋ ਇਸ ਕਰਕੇ ਅਸੀਂ ਕੈਂਪ ਦੇ ਵਿੱਚੋਂ ਹਰ ਰੋਜ਼ ਅਸੀਂ ਇੱਥੇ ਆਉਂਦੇ ਆ, ਲਾਗੇ ਜਿੰਨੇ ਵੀ ਪਿੰਡ ਹੈ, ਡੇਰੇ ਹੈ, ਜਿੱਥੇ ਵਾਕਿਆ ਹੀ ਨੁਕਸਾਨ ਹੋਇਆ, ਜਿੱਥੇ ਲੋਕਾਂ ਕੋਲ ਕੋਈ ਮਦਦ ਨਹੀਂ ਪਹੁੰਚ ਰਹੀ। ਸੋ ਅਸੀਂ ਸੰਗਤ ਨੂੰ ਵੀ ਇਹ ਬੇਨਤੀ ਕਰਦੇ ਹਾਂ ਸਮੁੱਚੀ ਨੂੰ ਬਈ ਤੁਸੀਂ ਇਹਨਾਂ ਡੇਰਿਆਂ ਦੇ ਵਿੱਚ ਆ ਕੇ ਇਹਨਾਂ ਲੋਕਾਂ ਦੇ ਆਪ ਹਾਲਾਤ ਵੇਖੋ ਆ ਕੇ। ਇਹਨਾਂ ਕੋਲ ਖਾਣ ਨੂੰ ਕਣਕ ਨਹੀਂ ਹੈਗੀ, ਇਹਨਾਂ ਕੋਲ ਉੱਤੇ ਲੈਣ ਨੂੰ ਕੱਪੜੇ ਨਹੀਂ ਹੈਗੇ, ਇਹਨਾਂ ਦਾ ਸਭ ਕੁਝ ਰੁੜ੍ਹ ਗਿਆ। ਆਹ ਵੇਖੋ ਇਹਨਾਂ ਦੇ ਕੱਪੜੇ ਕਿੱਦਾਂ ਪਾਏ ਹੋਏ ਆ, ਕੁਛ ਨਹੀਂ ਬਚਿਆ ਇਹਨਾਂ ਕੋਲ, ਨਾ ਪਸ਼ੂਆਂ ਵਾਸਤੇ ਕੋਈ ਤੂੜੀ ਹੈ, ਨਾ ਕੋਈ ਚੀਜ਼ ਇਹਨਾਂ ਕੋਲ ਹੈ ਹੀ ਨਹੀਂ। ਸੋ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦੀ ਆਪਾਂ ਮਦਦ ਕਰੀਏ। ਜੇਕਰ ਕਿ ਕਿਸੇ ਨੂੰ ਇਹਨਾਂ ਪਰਿਵਾਰਾਂ ਦਾ ਨਹੀਂ ਪਤਾ, ਤਾਂ ਅਸੀਂ ਉਹਨਾਂ ਨੂੰ ਜਿਹੜਾ ਹੈ ਇਹਨਾਂ ਦਾ ਪਤਾ ਵੀ ਦੱਸਾਂਗੇ। ਸੋ ਸਾਡਾ ਅਸੀਂ ਨੰਬਰ ਵੀ ਬੋਲ ਦਈਏ ਨਾ?
ਜਿੱਥੇ ਆਪਾਂ ਕੈਂਪ ਦਾ ਨਾਮ ਬੋਲੋ।
ਹਾਂ, ਅਸੀਂ ਬਾਜਵਾ ਪਿੰਡ ਦੇ ਵਿੱਚ ਆਪਣਾ ਕੈਂਪ ਲਾਇਆ ਹੋਇਆ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਵੱਲੋਂ, ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਅਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਐਜੂਕੇਸ਼ਨ ਟਰਸਟ ਵੱਲੋਂ। ਸੋ ਇਹਨਾਂ ਡੇਰਿਆਂ ਦੇ ਵਿੱਚ ਆ ਕੇ ਆਪਾਂ ਮਦਦ ਕਰੀਏ। ਗਿੱਲਾਂ ਵਾਲੀ ਪਿੰਡ ਦੇ।